ਗਈ ਸੀ ਵੀ ਯਾਰ ਤੁਹਾਨੂੰ ਕੇਂਦਰ ਦੇ ਪੈਟਰਨ ਨਾਲ ਜੋੜਿਆ ਜਾ ਰਿਹਾ, ਉਹਨੂੰ ਆਪਾਂ ਰੱਦ ਕਰਕੇ, ਆਮ ਲੋਕਾਂ ਦੀ ਇਹ ਮੰਗ ਸੀ, ਆਮ ਮੁਲਾਜ਼ਮਾਂ ਦੀ ਵੀ ਮੰਗ ਸੀ, ਕਿਉਂਕਿ ਪੰਜਾਬ ਦੀ ਇੱਕ ਆਪਦੀ ਵਿਲੱਖਣਤਾ ਹਨਾ, ਇਸ ਕਰਕੇ ਵੀ ਉਹ ਜਿਹੜੀ ਪੱਤਰ ਹੈ ਰੱਦ ਕਰਕੇ ਨਵੇਂ ਜਿਹੜੇ ਭਰਤੀ ਹੋਏ ਆ ਉਹਨਾਂ ਦੇ ਉੱਤੇ ਪੰਜਾਬ ਦਾ ਪੈਟਰਨ ਜਿਹੜਾ ਉਹ ਲਾਗੂ ਕੀਤਾ ਜਾਵੇ, ਪੰਜਾਬ ਦੇ ਪੇ ਸਕੇਲ ਜਿਹੜੇ ਉਹ ਲਾਗੂ ਕੀਤੇ ਜਾਣ। ਪੈਨਸ਼ਨ ਹੈ ਜਿਹੜੀ ਦੇਖੋ ਉਹ ਮੁਲਾਜ਼ਮਾਂ ਦੇ ਬੁਢਾਪੇ ਦੀ ਡੰਗੋਰੀ ਆ ਹਨਾ, ਉਹ ਵੀ। ਅੱਛਾ, ਇੱਥੋਂ ਤੱਕ ਦੀ ਗੱਲ ਹੈ ਵੀ ਜਿਹੜਾ ਦੋ ਸੌ ਰੁਪਈਆ ਮਨਪ੍ਰੀਤ ਬਾਦਲ ਨੇ ਬਿਨਾਂ ਮਤਲਬ ਤੋਂ, ਜਿਹਨੂੰ ਅਸੀਂ ਜਜ਼ੀਆ ਟੈਕਸ ਕਹਿੰਦੇ ਆ ਮੁਲਾਜ਼ਮਾਂ ਦੇ ਵੱਲੋਂ, ਵੀ ਉਹ ਜਜ਼ੀਆ ਟੈਕਸ ਲਾਇਆ ਸੀ, ਪੰਜਾਬ ਦੀ ਸਰਕਾਰ ਨੂੰ ਘੱਟੋ ਘੱਟ ਇਹ ਤਾਂ ਚਾਹੀਦਾ ਸੀ ਨਾ ਵੀ ਇਹਦੀ ਤਾਂ ਕੋਈ ਮਤਲਬ ਹੀ ਨਹੀਂ ਹੈਗਾ ਵੀ ਆਹ ਦੋ ਸੌ ਰੁਪਈਆ ਟੈਕਸ ਕਾਹਦੇ ਵਾਸਤੇ ਕੱਟ ਜਾਂਦੇ ਹੋ ਤੁਸੀਂ, ਕੋਈ ਉਹਦੇ ਨਾਲ ਕੋਈ ਵੱਖਰੀ ਡਿਵੈਲਪਮੈਂਟ ਥੋੜ੍ਹੀ ਹੋ ਜਾਣੀ ਹੈ ਜਾਂ ਉਹਦੇ ਨਾਲ ਕੋਈ ਪੰਜਾਬ ਦਾ ਵੱਖਰਾ ਡਿਵੈਲਪਮੈਂਟ ਹੋਣ ਦੇ ਕੋਈ ਚਾਂਸ ਬਣਦੇ ਆ, ਕਿੰਨੇ ਕੁ ਰਕਮ ਹੁੰਦੀ ਆ। ਉਹ ਜਾਣੀ ਦੀ ਇਹ ਗੱਲ ਸੰਦੇਸ਼ ਦੇਣਾ ਚਾਹੁੰਦਾ ਸੀ ਉਦੋਂ ਦਾ ਵਿੱਤ ਮੰਤਰੀ ਮਨਪ੍ਰੀਤ ਬਾਦਲ ਵੀ ਅਸੀਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ ਸੁਣਦੇ ਨਹੀਂ, ਜਿਹਦਾ ਉਹਨੂੰ ਖਮਿਆਜਾ ਭੁਗਤਣਾ ਪਿਆ ਭੁਗਤਣਾ ਪਿਆ ਨਾ। ਇਸ ਕਰਕੇ ਅਸੀਂ ਤੁਹਾਡੇ ਤੋਂ ਇਹ ਆਸ ਕਰਦੇ ਹਾਂ ਵੀ ਜਿਹੜੇ ਪੰਜਾਬ ਦੇ ਮੁਲਾਜ਼ਮਾਂ ਦੀਆਂ ਸਮੱਸਿਆਵਾਂ ਨੇ, ਮੁਲਾਜ਼ਮ ਜੇ ਛੇ ਲੱਖ ਮੁਲਾਜ਼ਮ ਤੇ ਪੈਨਸ਼ਨਰ ਇਕੱਠੇ ਹੁੰਦੇ ਆ ਤਾਂ ਤੁਸੀਂ ਦੇਖੋ ਵੀ ਉਹਦੀ ਕਿੱਡੀ ਵੱਡੀ ਅਪਰੋਚ ਬਣਦੀ ਆ। ਇਸ ਕਰਕੇ ਅਸੀਂ ਕਹਿੰਦੇ ਆ ਵੀ ਤੁਸੀਂ ਜਦੋਂ ਪੰਜਾਬ ਦੀ ਸਰਕਾਰ ਦਾ ਹਿੱਸਾ ਵੀ ਹੋ ਤੇ ਉੱਥੇ ਤੁਹਾਡੀ ਕਪੈਸਿਟੀ ਵੀ ਆ, ਤੁਸੀਂ ਗੱਲ ਰੱਖ ਸਕਦੇ ਹੋ ਵੀ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ ਜਿਹੜੀ ਗੱਲ ਆ ਇਹ ਸੁਣਨੀ ਚਾਹੀਦੀ ਆ। ਇਹਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਤੇ ਦਰੁਸਤ ਨੇ। ਆਮ ਘਰਾਂ ਦੇ ਮੁਲਾਜ਼ਮ ਨੇ, ਐਡੇ ਵੱਡੀ ਤਨਖਾਹ ਵਾਲਾ ਕੋਈ ਨਹੀਂ ਆਉਂਦਾ ਇੱਥੇ ਜਿਹੜਾ ਹੈਗਾ, ਹਾਂ ਇਹ ਸਾਰੇ ਛੋਟੀਆਂ ਤਨਖਾਹਾਂ ਵਾਲੇ ਹੀ ਆ। ਇਸ ਕਰਕੇ ਕਹਿੰਦੇ ਆ ਵੀ ਇਹ ਸਾਡੀ ਗੱਲ ਜਿਹੜੀ ਆ ਪੰਜਾਬ ਸਰਕਾਰ ਤੱਕ ਪਹੁੰਚਾਓ। ਇਹ ਵੀ ਤੁਹਾਨੂੰ ਮੰਗ ਪੱਤਰ ਅਸੀਂ ਇਹਨਾਂ ਮੰਗਾਂ ਦੀ ਤਰਜਮਾਨੀ ਕਰਦਾ ਹੋਇਆ ਠੀਕ ਹੈ, ਠੀਕ ਹੈ, ਧੰਨਵਾਦ।
ਕੱਲ੍ਹ ਜਾਂ ਪਰਸੋਂ ਆ ਜਾਣਾ। Thank you sir.
Punjab ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹ ਦੀਆਂ ਕਿਸ਼ਤਾਂ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
ਇਹ ਦੀਆਂ ਕਿਸ਼ਤਾਂ ਦਾ ਬਕਾਇਆ ਜਾਰੀ ਕਰੋ, ਕੱਚੇ ਕਾਮੇ ਪੱਕੇ ਕਰੋ,
ਜਾਰੀ ਕਰੋ, ਜਾਰੀ ਕਰੋ। ਪੱਕੇ ਕਰੋ, ਪੱਕੇ ਕਰੋ।
ਆਊਟਸੋਰਸ ਤੇ ਅਡਹਾ ਕਾਮੇ ਪੱਕੇ ਕਰੋ, ਸਾਰਿਆਂ ਦੇ ਸਾਰਿਆਂ ਉੱਪਰ ਤਨਖਾਹ ਸਕੇਲ ਲਾਗੂ ਕਰੋ, ਪੰਜਾਬ ਮੁਲਾਜ਼ਮ ਤੇ ਪੈਨਸ਼ਨ ਸੰਘਰਸ਼ ਕਮੇਟੀ ਜਿੰਦਾਬਾਦ, ਪੰਜਾਬ ਮੁਲਾਜ਼ਮ ਤੇ ਸੰਘਰਸ਼ ਕਮੇਟੀ ਜਿੰਦਾਬਾਦ, ਲਾਰੇ ਲਾਊ ਸਰਕਾਰ ਮੁਰਦਾਬਾਦ, ਲਾਰੇ ਲਾਊ ਸਰਕਾਰ ਮੁਰਦਾਬਾਦ, ਪੈਨਸ਼ਨਰਾਂ ਨੂੰ ਦੋ ਪੁਆਇੰਟ ਉਨਾਹਠ ਦਾ ਗੁਣਾਂਕ ਜਾਰੀ ਕਰੋ, ਪੈਨਸ਼ਨਰਾਂ ਨੂੰ ਦੋ ਪੁਆਇੰਟ ਉਨਾਹਠ ਦਾ ਗੁਣਾਂਕ ਜਾਰੀ ਕਰੋ,
ਪੱਕੇ ਕਰੋ, ਪੱਕੇ ਕਰੋ। ਲਾਗੂ ਕਰੋ, ਲਾਗੂ ਕਰੋ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜਾਰੀ ਕਰੋ, ਜਾਰੀ ਕਰੋ। ਜਾਰੀ ਕਰੋ, ਜਾਰੀ ਕਰੋ।
ਸਾਰੇ ਮੁਲਾਜ਼ਮਾਂ ਦੀ ਪੈਨਸ਼ਨ ਜਾਰੀ ਕਰੋ, ਰਹਿੰਦੇ ਪੈਨਸ਼ਨ ਮੁਲਾਜ਼ਮਾਂ ਦੀ ਪੈਨਸ਼ਨ ਜਾਰੀ ਕਰੋ, ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ,
ਜਾਰੀ ਕਰੋ, ਜਾਰੀ ਕਰੋ। ਜਾਰੀ ਕਰੋ, ਜਾਰੀ ਕਰੋ। ਬਹਾਲ ਕਰੋ, ਬਹਾਲ ਕਰੋ।
ਸਾਡਾ ਏਕਾ ਜਿੰਦਾਬਾਦ, ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।